ਅਗਲੇ ਸਵਾਲ, ਜੋ ਮੇਰੇ ਕੋਲ ਖਬਰ ਆ ਰਹੀ ਹੈ, ਬਹੁਤ ਪੱਤਰਕਾਰ ਸਵਾਲ ਕਰਦੇ ਆ। ਭਰਾਵੋ, ਕਈ ਵਾਰ ਪਤਾ ਨਹੀਂ ਲੱਗਦਾ, ਆਹ ਲੋਕਾਂ ਦਾ ਸਮੁੰਦਰ ਆ, ਲੋਕਾਂ ਦੇ ਸਮੁੰਦਰ ਦੇ ਵਿੱਚ ਅੱਜ ਤੂਫਾਨ ਅਸੀਂ ਉੱਠਿਆ ਦੇਖਿਆ। ਸਾਨੂੰ ਇਸ ਗੱਲ ਦਾ ਪਤਾ ਸੀ, ਪੰਜਾਬੀ ਕਦੀ ਵੀ ਮੋਦੀ ਸਰਕਾਰ ਦੀ ਵੰਗਾਰ ਨੂੰ ਅਜਾਈਂ ਨਹੀਂ ਜਾਣ ਦੇਣਗੇ। ਅੱਜ ਅਸੀਂ ਦੇਖ ਰਹੇ ਹਾਂ, ਸ਼ਾਇਦ ਕਿਸੇ ਪੱਤਰਕਾਰ ਨੂੰ ਨਾ ਪਤਾ ਲੱਗੇ ਵੀ ਦਸ ਹਜ਼ਾਰ ਦਾ ਰੇਲਾ ਕੀ ਹੁੰਦਾ ਵਾ। ਦਸ ਹਜ਼ਾਰ ਇੱਕ ਪੁਆਇੰਟ ਤੇ ਲੋਕ ਆ ਜਾਣ, ਉਹ ਲੋਕ ਲਹਿਰ ਹੁੰਦੀ ਆ ਕਿ ਨਹੀਂ ਹੁੰਦੀ? ਮੋਦੀ ਅੱਜ ਮੰਨ ਜੇ, ਮੋਦੀ ਸਾਲ ਨੂੰ ਮੰਨ ਜੇ, ਦੋਵਾਂ ਨੂੰ ਮੰਨ ਜੇ, ਕਦੋਂ ਮੰਨ ਜੇ, ਇਹਦਾ ਖਤਰਾ ਕੋਈ ਨਹੀਂ। ਇਸ ਗੱਲ ਦਾ ਭਰੋਸਾ ਵੀ ਜਦੋਂ ਤਿੰਨ ਕਰੋੜ ਪੰਜਾਬੀ ਤਾਣਗੇ ਵੀ ਆਹ ਮੰਗ ਮਨਾਉਣੀ ਆ, ਜਦੋਂ ਇਹਨਾਂ ਦਾ ਮਨ ਬਣ ਗਿਆ, ਦੁਨੀਆ ਦੀ ਕੋਈ ਤਾਕਤ ਇਹਨਾਂ ਨੂੰ ਮੰਗਾਂ ਮਨਾਉਣ ਤੋਂ ਰੋਕ ਨਹੀਂ ਸਕਦੀ। ਇਹ ਸਾਡਾ ਮੰਨਣਾ। ਅਸੀਂ ਲੋਕਾਂ ਤੇ ਵੱਧ ਭਰੋਸਾ ਰੱਖਦੇ ਹਾਂ, ਸਰਕਾਰ ਸਰਕੂਰ ਤੇ ਨਹੀਂ ਸਾਨੂੰ ਭਰੋਸਾ ਹੈਗਾ ਵੀ ਸਰਕਾਰ ਕੀ ਕਹਿ ਰਹੀ ਆ। ਅਸੀਂ ਆਪਣਿਆਂ ਦੀ ਆਵਾਜ਼ ਸੁਣਦੇ ਆ ਵੀ ਸ਼ਹਿਰ 'ਚ ਬੈਠਾ ਸ਼ਹਿਰੀ ਕੀ ਸੋਚ ਰਿਹਾ, ਸ਼ਹਿਰ 'ਚ ਬੈਠਾ ਦੁਕਾਨਦਾਰ ਕੀ ਸੋਚ ਰਿਹਾ, ਸਾਡਾ ਮੁਲਾਜ਼ਮ ਕੀ ਸੋਚ ਰਿਹਾ, ਸਾਡੇ ਟਰਾਂਸਪੋਰਟਰ ਕੀ ਸੋਚ ਰਿਹਾ, ਸਾਡਾ ਵਕੀਲ ਕੀ ਸੋਚ ਰਿਹਾ, ਸਾਡਾ ਮਾਸਟਰ ਕੀ ਸੋਚ ਰਿਹਾ, ਸਾਡਾ ਕਿਸਾਨ ਮਜ਼ਦੂਰ ਤੇ ਨੌਜਵਾਨ ਕੀ ਸੋਚ ਰਿਹਾ। ਸਾਨੂੰ ਪੰਜਾਬੀਆਂ ਦੀ ਆ। ਭਰਾਓ, ਤਿੰਨ ਕਰੋੜ ਪੰਜਾਬੀ, ਮਹਾ ਪੰਜਾਬ ਦੀ ਗੱਲ ਕਰੋ, ਢਾਈ ਕਰੋੜ ਹਰਿਆਣੇ ਵਾਲੇ, ਜੇ ਸਾਢੇ ਪੰਜ ਕਰੋੜ ਲੋਕ ਉੱਠ ਖੜੇ ਹੋਏ, ਭਲਾ ਮੋਦੀ ਵੱਡਾ ਹੈ ਨਾ? ਮੋਦੀ ਬਹੁਤ ਨਿੱਕਾ। ਇਹੀ ਗੱਲ ਦੀ ਅਸੀਂ ਉਡੀਕ ਕਰ ਰਹੇ ਸੀ ਵੀ ਪੰਜਾਬ ਕਦੋਂ ਉੱਠ ਖੜਾ ਹੁੰਦਾ। ਅੱਜ ਪੰਜਾਬ ਉੱਠ ਖੜਾ ਹੋਇਆ। ਅੱਜ ਪੰਜਾਬ ਦੇ ਜੰਮੇ ਜਾਏ ਪੰਜਾਬ ਦੇ ਲੋਕ ਗਾਇਕ, ਭਰਾਓ, ਪੰਦਰਾਂ ਵੀਹ ਵੱਡੇ ਮੰਨੇ ਪਰਮੰਨੇ ਗਾਇਕ ਇਸ ਅੰਦੋਲਨ ਦੇ ਹੱਕ ਚ ਆ ਕੇ ਨਿਕਲੇ। ਇਹ ਲੋਕ ਲਹਿਰ ਨਹੀਂ ਹੈਗੀ? ਹੈਗੀ ਹੈ ਨਾ। ਧਾਰਮਿਕ ਸੰਸਥਾਵਾਂ, ਸਾਡੇ ਕੀਰਤਨੀਏ, ਸਾਡੇ ਰਾਗੀ ਸਿੰਘ, ਸਾਡੇ ਧਰਮ ਪ੍ਰਚਾਰਕ, ਸਾਡੇ ਕਥਾਵਾਚਕ, ਸਾਰੇ ਪ੍ਰੋਗਰਾਮ ਤੋਂ ਪਹਿਲਾਂ ਕਿਸਾਨ ਮਜ਼ਦੂਰ ਦੀ ਗੱਲ ਕਰ ਰਹੇ। ਇਹ ਲੋਕ ਲਹਿਰ ਨਹੀਂ ਹੈਗੀ? ਹੈਗੀ ਆ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਖਨੌਰੀ ਬਾਰਡਰ ਪਹੁੰਚਿਆ, ਇਹ ਲੋਕ ਲਹਿਰ ਦੀ ਨਿਸ਼ਾਨੀ। ਮੈਨੂੰ ਅਮਰੀਕਾ ਤੋਂ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਫੋਨ ਆਉਂਦੇ, ਅਸੀਂ ਤੁਹਾਡੇ ਹੱਕ 'ਚ ਪ੍ਰੋਗਰਾਮ ਕਰਦੇ। ਇਹ ਲੋਕ ਲਹਿਰ ਨਹੀਂ ਹੈਗੀ, ਇਹ ਲੋਕ ਲਹਿਰ ਹੈ। ਲੋਕਾਂ ਦੀ ਲਹਿਰ ਸਭ ਤੋਂ ਵੱਡੀ ਹੁੰਦੀ ਆ। ਸੋ ਅਸੀਂ ਪੰਜਾਬ ਦੇ ਵਿੱਚ ਦੁਬਾਰਾ ਪਿਛਲੇ ਅੰਦੋਲਨ ਨੂੰ ਵੀ ਵੱਡਾ ਅੰਦੋਲਨ ਵੇਖ ਰਹੇ ਹਾਂ। ਅੰਦੋਲਨਾਂ ਵਿੱਚ ਉਤਰਾਅ ਚੜ੍ਹਾਅ ਹੁੰਦੇ ਰਹਿੰਦੇ। ਭਰਾਵੋ, ਹੁਣ ਭਾਰਤ ਦੀਆਂ ਏਜੰਸੀਆਂ ਨੂੰ ਸੱਤੀ ਕੱਪੜੀ ਅੱਗ ਲੱਗੀ ਹੋਈ ਹੈ ਤੇ ਫੇਰ ਉਹ ਜਲਵਾ, ਫੇਰ ਉਸ ਖਲੋਤੇ। ਹੁਣ ਪੰਜਾਬ ਦੀਆਂ ਏਜੰਸੀਆਂ ਨੂੰ ਸੱਤੀ ਕੱਪੜੀ ਅੱਗ ਲੱਗੀ ਹੋਈ ਆ, ਵੀ ਕਿਉਂ ਇਕੱਠੇ ਹੋ ਗਏ? ਭਰਾਓ, ਅਸੀਂ ਅੰਦੋਲਨ ਜਦੋਂ ਸ਼ੁਰੂ ਕੀਤਾ, ਉਦੋਂ ਵੀ ਆਪਣੇ ਭਰਾਵਾਂ ਕੋਲ ਝੋਲੀ ਅੱਡਣ ਗਏ ਹਾਂ ਵੀ ਆਓ ਇਕੱਠੇ ਹੋ ਕੇ ਲੜੀਏ। ਕੋਈ ਮੈਂ ਨਿੱਜੀ ਤੌਰ ਤੇ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਔਰ ਨਿੱਜੀ ਤੌਰ ਤੇ ਸਾਡੀ ਕੇਐਮਐਮ ਦੀ ਲੀਡਰਸ਼ਿਪ ਕਿਸਾਨ ਮਜ਼ਦੂਰ ਮੋਰਚੇ ਦੀ, ਕੋਈ ਬੰਦਾ ਨਹੀਂ ਛੱਡਿਆ ਜਿਹਦੇ ਕੋਲ ਅਸੀਂ ਨਾ ਗਏ ਹੋਏ। ਵੱਖਰੀ ਗੱਲ ਆ, ਕੁਝ ਲੀਡਰ ਟੀਵੀ ਡਿਬੇਟਾਂ ਜਾ ਕੇ ਆਉਂਦੇ ਆ, ਸੱਦੇ ਨਹੀਂ ਦਿੱਤੇ ਜਾਂਦੇ। ਇਹ ਪੰਜਾਬੀ ਸਾਫ ਕਰ ਲੈਣਗੇ ਉਹਨਾਂ ਦੇ। ਅਸੀਂ ਫੇਰ ਆਪਣੇ ਭਰਾਵਾਂ ਨੂੰ ਚਿੱਠੀ ਲਿਖੀ, ਆਓ ਪੰਜਾਬ ਦਾ ਸਵਾਲ ਆ, ਪੰਜਾਬ ਦੇ ਕਿਸਾਨ ਤੇ ਮਜ਼ਦੂਰ ਦਾ ਸਾਡਾ ਸਵਾਲ ਨਹੀਂ ਹੈਗਾ। ਸਾਨੂੰ ਕੋਈ ਨਿੱਜੀ ਲੋੜ ਨਹੀਂ ਹੈਗੀ, ਸਾਨੂੰ ਆਪਣੇ ਵਾਸਤੇ ਕੁਝ ਨਹੀਂ ਚਾਹੀਦਾ। ਸਾਨੂੰ ਪੰਜਾਬ ਦੀ ਲੈ ਚਾਹੀਦੀ, ਪੰਜਾਬ ਦੀ ਖੇਤੀ ਬਚਣੀ ਚਾਹੀਦੀ, ਮਜ਼ਦੂਰ ਬਚਣਾ ਚਾਹੀਦਾ, ਦੇਸ਼ ਦੀ ਖੇਤੀ ਬਚਣੀ ਚਾਹੀਦੀ ਹੈ। ਅਸੀਂ ਭਰਾਵਾਂ ਨੂੰ ਚਿੱਠੀ ਲਿਖੀ, ਆਓ ਇਕੱਠੇ ਹੋ ਕੇ ਲੜੀਏ। ਸਾਨੂੰ ਆਸ ਹੈ ਚੰਗਾ ਹੁੰਗਾਰਾ ਆਊਗਾ। ਇਹ ਲੋਕ ਅੱਜ ਦੇ ਰੇਲ ਰੋਕੋ ਦੇ ਵਿੱਚ ਐਸਕੇਐਮ ਦੀ ਵੱਡੀ ਇੱਕ ਜਥੇਬੰਦੀ ਬੀਕੇਯੂ ਟਿਕਾਉਂਦਾ, ਉਹਦੇ ਮਨਜੀਤ ਸਿੰਘ ਧਨੇਰ ਦਾ ਫੋਨ ਆਇਆ ਕਿ ਪੰਧੇਰ ਸਾਹਿਬ, ਅਸੀਂ ਪੰਜਾਂ ਥਾਵਾਂ ਤੇ ਰੇਲਾਂ ਰੋਕ ਰਹੇ। ਮੈਂ ਕਿਹਾ ਧੰਨਵਾਦ, ਸ਼ੁਭ ਸੰਕੇਤ ਆ ਰਹੇ ਭਰਾਵਾਂ ਦੇ। ਹੋਰ ਵੀ ਜਥੇਬੰਦੀਆਂ ਅੱਜ ਪੰਜਾਬ ਦੇ ਵਿੱਚ ਰੇਲਾਂ ਡੱਕ ਰਹੀਆਂ। ਭਰਾਓ, ਮੀਡੀਆ ਸਾਰਾ ਨਹੀਂ ਮਾੜਾ, ਮੀਡੀਆ ਸਾਡੇ ਨਾਲ ਸ਼ੰਭੂ ਤੇ ਖੜਿਆ, ਉਹਨੇ ਹੰਝੂ ਗੈਸ ਖਾਧੇ, ਉਹਨੇ ਪਾਣੀ ਦੀਆਂ ਬੁਛਾੜਾਂ ਖਾਧੀਆਂ, ਉਹਨੇ ਆਪਣੇ ਆਪ ਤੇ ਬੰਬ ਵਰਾਏ, ਅਸੀਂ ਦੇਖਿਆ ਉਹਨਾਂ। ਭਰਾਓ, ਕੁਛ ਚੈਨਲ ਜਿਹੜੇ ਮੋਦੀ ਨੂੰ ਖੁਸ਼ ਕਰਨਾ, ਜਿਹੜੇ ਇੱਕ ਕਿਸਾਨ ਆਗੂ ਦਾ ਦੂਜੇ ਕਿਸਾਨ ਆਗੂ ਨੂੰ ਬਿਆਨ ਦੱਸਦੇ ਆ, ਫੁੱਟ ਕਿਵੇਂ ਪਾਉਂਦੀ, ਉਹਨਾਂ ਨੂੰ ਵੀ ਸੁਧਰਨਾ ਚਾਹੀਦਾ। ਜੇ ਪੰਜਾਬ ਦੇ ਪੱਤਰਕਾਰ ਭਾਈਚਾਰਾ ਸਾਡੇ ਨਾਲ ਖੜਾ ਵਾ, ਦੇਸ਼ ਦੇ ਪੱਤਰਕਾਰ ਸਾਡੇ ਨਾਲ ਖੜੇ ਆ। ਸਾਨੂੰ ਅੰਦੋਲਨ ਜਿੱਤਣੋਂ ਕੋਈ ਵੀ ਰੋਕ ਨਹੀਂ ਸਕਦਾ, ਇਹ ਸਾਡੀ ਸਮਝ ਹੈ। ਇਸ ਕਰਕੇ ਇਹ ਤੋਂ ਗਾਹਾਂ ਤੁਸੀਂ ਦੇਖੋਗੇ ਸਮੁੱਚੀ ਏਕਤਾ ਹੋਊਗੀ। ਅਸੀਂ ਸਮੁੱਚੀ ਏਕਤਾ ਲਈ ਵਚਨਬੱਧ ਹਾਂ। ਪੰਜਾਬੀਓ, ਤੁਹਾਡਾ ਕੰਮ ਆ, ਜੇ ਕੋਈ ਸਾਡੇ ਖਿਲਾਫ ਚੈਨਲ ਬੋਲਦਾ, ਮੈਂ ਨਹੀਂ ਕਹਿੰਦਾ ਕਿਸੇ ਨੂੰ ਮਾਂ ਭੈਣਾਂ ਦੀਆਂ ਗਾਲਾਂ ਕੱਢੇ, ਮੈਂ ਨਹੀਂ ਕਹਿੰਦਾ ਕਿਸੇ ਤੇ ਵਿਅਕਤੀਗਤ ਅਟੈਕ ਕਰਿਓ, ਪਰ ਕਮੈਂਟਾਂ 'ਚ ਉਹਨੂੰ ਲਾਹਨਤਾਂ ਜ਼ਰੂਰ ਪਾਇਓ ਕਿ ਬੰਦੇ ਦਾ ਪੁੱਤ ਬਣ। ਜੇ ਕੋਈ ਸਾਡੇ ਏਕੇ ਦੇ ਵਿੱਚ ਕੋਈ ਇੱਕ ਧਿਰ ਅੜਿੱਕਾ ਬਣਦੀ ਆ, ਤੁਸੀਂ ਉਹਨਾਂ ਨੂੰ ਹਿਸਾਬ ਜ਼ਰੂਰ ਕਰੋ ਵੀ ਐਂ ਨਾ ਕਰੋ, ਆ ਪੰਜਾਬ ਨੂੰ ਨਾ ਰੋਲੋ। ਇਸ ਕਰਕੇ ਭਰਾਓ, ਏਕਾ ਹੋਊਗਾ, ਤੁਹਾਡੇ ਸਾਹਮਣੇ ਮੈਂ ਯਕੀਨ ਦਿਵਾਉਣਾ ਤੁਹਾਨੂੰ, ਸਾਰੇ ਇੱਕ ਮੰਚ ਤੇ ਆਉਣਗੇ। ਜਦੋਂ ਤਿੰਨ ਕਰੋੜ ਪੰਜਾਬੀ ਇੱਕ ਸਟੇਜ ਤੇ ਆ ਕੇ ਖੜ ਗਏ, ਕਿਸੇ ਨੇ ਵੀ ਪਿੱਛੇ ਨਹੀਂ ਰਹਿਣਾ ਹੈਗਾ। ਇਹ ਸਾਡੀ ਸਮਝ ਹੈਗੀ ਆ, ਇਹ ਅਸੀਂ ਸਮਝਦੇ ਆ। ਭਰਾ, ਜਿਹੜੀ ਮੈਂ ਗੱਲ ਕਹੀ, ਕੁਝ ਚੈਨਲ ਕਹਿੰਦੇ ਦੋ ਬੰਦੇ ਆ, ਸੁਣਿਓ, ਦੋ ਇੱਕ ਚਾਰ। ਸਰਜੀਤ ਸਿੰਘ ਫੂਲ ਤੁਸੀਂ ਜਾਣਦੇ ਹੋ ਪੰਜਾਬ ਵਾਲੇ ਕਿ ਨਹੀਂ ਜਾਣਦੇ? ਕ੍ਰਾਂਤੀਕਾਰੀਆਂ ਦਾ ਪ੍ਰਧਾਨ, ਉਹ ਨਹੀਂ ਕਿਸੇ ਚੈਨਲ ਨੂੰ ਦਿੰਦਾ ਵੀ ਇਹ ਵੀ ਜਥੇਬੰਦੀ। ਮਨਜੀਤ ਸਿੰਘ ਰਾਏ ਨੂੰ ਜੇ ਜਾਣਦੇ ਕਿ ਨਹੀਂ ਜਾਣਦੇ? ਉਹ ਵੀ ਸਾਡੇ ਨਾਲ ਆ, ਬੱਤੀਆਂ ਦਾ ਹਿੱਸਾ। ਉਗਰਾਹਾਂ ਤੋਂ ਅੱਡ ਹੋਈ ਜਥੇਬੰਦੀ ਬੀਕੇਯੂ ਆਜ਼ਾਦ, ਜਸਵਿੰਦਰ ਸਿੰਘ ਲੌਂਗੋਵਾਲ ਉਹਦੇ ਪ੍ਰਧਾਨ ਨੇ, ਉਹ ਵੀ ਸਾਡੇ ਨਾਲ ਆ। ਜਥੇਬੰਦੀ ਜਾਣ ਲਈ ਹੁਣ ਜਦੋਂ ਲੌਂਗੋਵਾਲ ਸਾਹਿਬ ਸ਼ੰਭੂ ਬਾਰਡਰ ਤੇ ਲੜਿਆ ਸੀ। ਬਰਾਮਕੇ ਸਾਹਿਬ, ਬਲਵੰਤ ਸਿੰਘ ਬਰਾਮਕੇ ਬੱਤੀਆਂ ਦਾ ਹਿੱਸਾ ਹੀ ਜਾਣਦੇ ਕਿ ਨਹੀਂ ਜਾਣਦੇ? ਉਹ ਵੀ ਸਾਡੇ ਨਾਲ ਆ। ਜਿਹੜੇ ਐਸਕੇਐਮ ਦੇ ਤੇਤੀ ਵੱਡੇ ਪ੍ਰਧਾਨ ਸੀ, ਉਹਨਾਂ ਚੋਂ ਇੱਕ ਗੁਰਅਮਨੀਤ ਸਿੰਘ ਮੰਗਟ, ਜਿਹੜੇ ਯੂਪੀ ਤੋਂ ਨੇ, ਪ੍ਰੋਗਰੈਸ ਫਾਰਮ ਫਰੰਟ, ਉਹ ਸਾਡੇ ਨਾਲ। ਅਮਰਜੀਤ ਸਿੰਘ ਮੋੜੀ ਹਰਿਆਣੇ ਤੋਂ, ਜਿਹੜੇ ਤੇਤੀਆਂ ਦੇ ਮੈਂਬਰ ਸੀ, ਉਹ ਸਾਡੇ ਨਾਲ। ਜੀਕੇਐਸ ਗ੍ਰਾਮੀਣ ਕਿਸਾਨ ਸੰਮਤੀ ਰਾਜਸਥਾਨ ਵਾਲੇ ਰਵਿੰਦਰ ਸਿੰਘ ਰਾਜੂ, ਉਹ ਵੀ ਸਾਡੇ ਨਾਲ। ਬਹਿਰੂ ਸਾਹਿਬ ਨੂੰ ਜਾਣਦੇ ਬਜ਼ੁਰਗ ਲੀਡਰ, ਉਹ ਵੀ ਸਾਡੇ ਨਾਲ। ਇਹ ਮੈਂ ਕੇਐਮਐਮ ਦੇ ਗਿਣਾ ਰਿਹਾ ਗੱਲ।
ਕਿਸਾਨ ਮਜ਼ਦੂਰ ਹਿਤਕਾਰੀ ਸਭਾ, ਉਹ ਆਪਣੇ ਨਾਲ। ਓਂਕਾਰ ਸਿੰਘ, ਕਿਸਾਨ ਮਜ਼ਦੂਰ ਮੋਰਚਾ ਪੰਜਾਬ, ਮਲਕੀਤ ਸਿੰਘ ਗੁਲਾਮੀ ਵਾਲਾ, ਉਹਦੀ ਯੂਨੀਅਨ ਸਾਡੇ ਨਾਲ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਹ ਭਾਰਤੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਦਿਲਬਾਗ ਸਿੰਘ ਗਿੱਲ, ਉਹ ਸਾਡੇ ਨਾਲ। ਇਹ ਦਸ ਜਥੇਬੰਦੀਆਂ ਪੰਜਾਬ ਦੀਆਂ, ਬਾਕੀ ਭਰਾਓ ਸਾਰੇ ਦੇਸ਼ ਦੀਆਂ ਜਥੇਬੰਦੀਆਂ। ਇਸੇ ਤਰ੍ਹਾਂ ਐਸਕੇਐਮ ਨਾਨ ਪੋਲੀਟੀਕਲ ਦੇ ਨਾਲ ਤੁਸੀਂ ਜਾਣਦੇ ਹੋ, ਬਲਦੇਵ ਸਿੰਘ ਸਿਰਸੇ ਨੂੰ ਜਾਣਦੇ ਨੇ, ਜਾਣਦੇ ਨਾ, ਉਹ ਵੀ ਸਾਡੇ ਨਾਲ। ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਪੁਰਾਣੀਆਂ ਬੱਤੀਆਂ ਦੇ ਵਿੱਚ, ਉਹਨੂੰ ਤੁਸੀਂ ਜਾਣਦੇ। ਬੀਕੇਯੂ ਸਿੱਧੂਪੁਰ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ। ਠੀਕ ਹੈ ਜੀ। ਚੌਦਾਂ ਜਥੇਬੰਦੀਆਂ ਐਸਕੇਐਮ ਨਾਨ ਪੋਲੀਟੀਕਲ ਦੇ ਨਾਲ। ਭਰਾਓ, ਤਕਰੀਬਨ ਚੌਵੀ ਜਥੇਬੰਦੀਆਂ ਪੰਜਾਬ ਦੀਆਂ ਔਰ ਦੋਵਾਂ ਫੋਰਮਾਂ ਤੋਂ ਦੋ ਸੌ ਜਥੇਬੰਦੀਆਂ ਦੇਸ਼ ਦੀਆਂ। ਫਿਰ ਵੀ ਕਈ ਚੈਨਲਾਂ ਦੇ ਦੋ। ਹੁਣ ਤੁਸੀਂ ਉਹਨਾਂ ਨੂੰ ਪਛਾਣੋ ਵੀ ਤੁਹਾਡੀਆਂ ਲੱਤਾਂ ਕਿੱਦਾਂ ਲਵਾਈਏ, ਤੁਹਾਨੂੰ ਕਿੱਦਾਂ ਪਤਾ ਕਰਾ ਕੇ ਦੱਸੀਏ ਪੈਂਦੇ ਆ। ਭਾਵੇਂ ਐਸਕੇਐਮ ਲੜਦਾ ਸੀ, ਤੁਸੀਂ ਸਾਰਿਆਂ ਦੇ ਨਾਮ ਜਾਣਦੇ। ਕਿਹੜੇ ਕਿਹੜੇ ਨਾਮ ਜਾਣਦੇ ਹੋ? Joginder Singh Ugrahan, ਬਲਬੀਰ ਸਿੰਘ ਰਾਜੇਵਾਲ, ਠੀਕ ਹੈ ਜੀ। ਇਹ ਤੋਂ ਬਾਅਦ ਆ ਜਾਓ ਬੂਟਾ ਸਿੰਘ ਬੁਰਜਗਿੱਲ, ਇਹ ਤੋਂ ਬਾਅਦ ਆ ਜਾਓ ਜਿਹੜਾ ਮੈਂ ਨਾਂ ਲਿਆ ਲੱਖੋਵਾਲ ਸਾਹਿਬ, ਮਨਜੀਤ ਰਾਏ, ਇੱਕ ਦੋ ਹੋਰ। ਇਹ ਤੋਂ ਵੱਧ ਤੁਹਾਨੂੰ ਨਾਮਾਂ ਦਾ ਪਤਾ ਭਰਾਓ, ਕੋ ਨਾਂ ਕੁਦਰਤੀ ਉੱਪਰ ਨੇ ਹੁੰਦੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਚ ਮੇਰੇ ਨਾਲੋਂ ਸੀਨੀਅਰ ਲੀਡਰ ਬੈਠੇ। ਇਹ ਕੁਦਰਤੀ ਹੁੰਦਾ, ਕਿਸੇ ਦਾ ਨਾਮ ਤੁਸੀਂ ਜਾਣ ਲਿਆ, ਕਿਸੇ ਦਾ ਜਥੇਬੰਦੀ ਸਾਰੀ ਚੱਲ ਰਹੀ। ਇਸ ਕਰਕੇ ਉਹ ਮੀਡੀਆ ਨੂੰ ਪਛਾਣੋ, ਉਹਨੂੰ ਲਾਹਨਤ ਪਾਓ ਕਿ ਇਹੋ ਜਿਹੀਆਂ ਖਬਰਾਂ ਨਾ ਛਾਪ। ਜਿਹੜੇ ਸਾਡੇ ਭਰਾ ਰਹਿ ਰਹੇ ਆ, ਅਸੀਂ ਉਹਨਾਂ ਨੂੰ ਵੀ ਨਾਲ ਲੈਣਾ ਹੈਗਾ ਵਾ। ਇਹ ਸਾਡੀ ਕਮਿਟਮੈਂਟ ਆ।